ਕਿਸਾਨ ਭਰਾਵੋ, ਪਿੰਡ ਭਟਾਲ ਖੁਰਦ ਆ ਬੈਠੇ ਨੇ ਬਿਜਲੀ ਮੁਲਾਜ਼ਮ। ਅਸੀਂ ਹਰ ਰੋਜ਼ ਸੰਘਰਸ਼ ਕਰਨੇ ਆ ਕਿ ਭਾਈ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ, ਸਾਡਾ ਵਿਰੋਧ ਹੈ। ਹਰੇਕ ਜਥੇਬੰਦੀ ਜਿਹੜੀ ਕਿਸਾਨ ਪੱਖੀ, ਪੇਂਡੂ ਪੱਖੀ ਹੈ, ਲੋਕ ਪੱਖੀ ਨੀਤੀ ਕਿ ਨਹੀਂ ਲੱਗਣ ਦਿਆਂਗੇ ਮੀਟਰ, ਪਰ ਆਹ ਸਰਕਾਰ ਦੇ ਮੁਲਾਜ਼ਮ ਬਜਿੱਦ ਨੇ, ਵਾਰ-ਵਾਰ ਆਉਂਦੇ ਨੇ। ਕਿਹਾ ਲੋਕਾਂ ਨੂੰ, ਦੱਸਦੇ ਆ ਵਾਰ-ਵਾਰ ਮੁਲਾਜ਼ਮਾਂ ਨੂੰ ਕਿ ਭਾਈ ਸਾਡਾ ਵਿਰੋਧ ਹੈ, ਪਿੰਡਾਂ 'ਚ ਨਾ ਆਓ। ਪਰ ਵਿਰੋਧ ਕਰਨ ਦੇ ਬਾਵਜੂਦ ਵੀ ਸਰਕਾਰ ਦਾ ਪਤਾ ਨਹੀਂ ਕੀ ਪ੍ਰੈਸ਼ਰ ਹੈ ਇਹਨਾਂ ਤੇ, ਵਾਰ-ਵਾਰ ਮੀਟਰ ਲਾਉਣ ਆਉਂਦੇ ਨੇ। ਅੱਜ ਭਟਾਲ ਖੁਰਦ ਦੇ ਸਾਰੇ ਹਿੰਮਤੀ ਯੋਧਿਆਂ ਨੇ ਵਿਰੋਧ ਕੀਤਾ, ਘੇਰੇ ਨੇ। ਸਰਕਾਰ ਤੱਕ ਗੱਲ ਪਹੁੰਚਾਉਣ ਵਾਸਤੇ ਕਿਹਾ ਕਿ ਬੁਲਾਓ ਤੁਹਾਡੇ ਅਫਸਰ ਨੂੰ, ਤੁਹਾਡੇ ਸੀਨੀਅਰ ਅਫਸਰ ਤੱਕ ਗੱਲ ਪਹੁੰਚਾਓ ਕਿ ਲੋਕ ਤੁਹਾਡੀਆਂ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਤੋਂ ਦੁਖੀ ਨੇ, ਨਹੀਂ ਮੀਟਰ ਲੱਗਣ ਦਿਆਂਗੇ। ਚਿੱਪ ਵਾਲੇ ਹੋਰ ਮੀਟਰ ਲਾਉਣ ਦੀ ਗੱਲ ਕਰਦੇ ਹੋ, ਪਹਿਲੇ ਵੀ ਤੁਹਾਡੇ ਪੱਟ ਕੇ ਤੁਹਾਡੇ ਦਫ਼ਤਰਾਂ ਦੇ ਵਿੱਚ ਸੁੱਟ ਕੇ ਆਵਾਂਗੇ। ਜਿੰਨਾ ਚਿਰ ਤੁਸੀਂ ਇਹ ਨੀਤੀ ਨੂੰ ਵਾਪਸ ਨਹੀਂ ਲੈਂਦੇ, ਲੋਕਾਂ ਦਾ ਵਿਰੋਧ ਜਾਰੀ ਰਹੇਗਾ। ਇੱਕ ਵੀ ਮੀਟਰ ਨਹੀਂ ਲੱਗਣ ਦਿਆਂਗੇ ਚਿੱਪ ਵਾਲਾ, ਤੁਹਾਡੀ ਇਹ ਲੋਕ ਮਾਰੂ ਨੀਤੀ ਨੂੰ ਲਾਗੂ ਨਹੀਂ ਹੋਣ ਦਿਆਂਗੇ। ਸੋ ਮੈਂ ਹੁਣ ਸਾਡੇ ਜ਼ਿਲ੍ਹਾ ਆਗੂ ਸੁਖਦੇਵ ਸ਼ਰਮਾ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਚਾਰ ਰੱਖਣਗੇ। ਹਾਂਜੀ ਸ਼ਰਮਾ ਜੀ।
ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਜਿਹੜੇ ਅਸੀਂ ਚਿੱਪ ਵਾਲੇ ਮੀਟਰ ਲੱਗੇ ਆ, ਇੱਕ ਨੰਬਰ ਤੋਂ ਇਹਨਾਂ ਨੇ ਆਪਣਾ ਵੈਸੇ ਹੀ ਉਜਾੜਾ ਕਰਨਾ ਹੈ, ਜਿਵੇਂ ਕਿ ਮੋਬਾਈਲ ਮੈਂ ਸਿੰਮ ਚੱਲਿਆ, ਇਹਨਾਂ ਦੇ ਵਿੱਚ ਵੀ ਸਿੰਮ ਪਿਆ ਹੋਇਆ 5 GB ਦਾ, ਏਅਰਟੈਲ ਦਾ ਸਿੰਮ ਹੈ। ਉਹ ਸਿੰਮ ਮੈਂ ਜਦੋਂ ਪੈਸੇ ਮੁੱਕ ਜਾਣਗੇ, ਜਿਵੇਂ ਆਪਣਾ ਮੋਬਾਈਲ ਬੰਦ ਹੋ ਜਾਏ, ਇਸ ਤਰ੍ਹਾਂ ਲਾਈਟ ਬੰਦ ਹੋ ਜਾਣੀ ਹੈ। ਦੂਜੀ ਗੱਲ, ਦੂਜੀ ਗੱਲ ਹੈ ਮਾਰੂ ਨੀਤੀ ਹੈ, ਕਿਉਂਕਿ ਸਰਕਾਰ ਜਿਹੜਾ ਬਿਜਲੀ ਬੋਰਡ ਅਦਾਰਿਆਂ ਨੂੰ ਪ੍ਰਾਈਵੇਟ ਹੱਥਾਂ ਵਿੱਚ ਦੇਣ ਜਾ ਰਹੀ ਹੈ, ਕਿਉਂਕਿ ਆਪਾਂ ਜਿੰਨੇ ਮੁਲਾਜ਼ਮ ਵੀਰ ਹੈ ਆਪਣੇ ਘਰਾਂ ਦੇ ਵਿੱਚੋਂ ਆ, ਸਾਰਿਆਂ ਦਾ ਰੁਜ਼ਗਾਰ ਵੀ ਖੋਸਣਾ ਹੈ। ਜੇ ਚਿੱਪ ਵਾਲੇ ਮੀਟਰ ਲੱਗਣਗੇ, ਉਹਦਾ ਰੀਡਿੰਗ ਵਾਲੇ ਵੀ ਮਰੇਂਗੇ ਤੇ ਬਾਕੀ ਹੋਰ ਲਾਈਨਮੈਨ ਸਾਰਾ ਕੁਛ ਸਿਸਟਮ ਸਾਰਾ ਅਡਾਨੀਆਂ ਅੰਬਾਨੀਆਂ ਦਾ ਹੱਥ ਦੇਣ ਜਾ ਰਹੇ ਹੈ। ਆਪਾਂ ਲੜਾਈ ਇਸ ਕਰਕੇ ਜਾਰੀ ਹੈ, ਪਹਿਲਾਂ ਵੀ ਬਿਜਲੀ ਬੋਰਡ ਨੂੰ ਬਚਾਉਣ ਵਾਸਤੇ ਆਪਾਂ ਨੇ ਚੰਡੀਗੜ੍ਹ ਦੇ ਵਿੱਚ ਚਾਰ ਸੀਸ, ਚਾਰ ਕਿਸਾਨ ਸ਼ਹੀਦ ਕਰਾਏ ਤੇ, ਤਾਂ ਉਹ ਬਿਜਲੀ ਬੋਰਡ ਅੱਧ ਸਰਕਾਰੀ ਹੋਇਆ ਨਹੀਂ, ਬਿਲਕੁਲ ਨਿੱਜੀ ਹੱਥਾਂ ਵਿੱਚ ਦੇਣ ਜਾ ਰਹੇ ਨੇ। ਕਿਉਂਕਿ ਜੇ ਸਰਕਾਰੀ ਅਦਾਰਾ ਬਚੇਗਾ ਭਰਾਵੋ, ਤਾਂ ਸਾਨੂੰ ਸਸਤੀ ਬਿਜਲੀ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਜਦੋਂ ਲਾਈਟ ਆਈ ਆ ਸ਼ੁਰੂ ਕੇ ਵਿੱਚ, ਉਸ ਸਮੇਂ ਕਿੰਨੇ ਮੁਲਾਜ਼ਮ ਤੇ, ਅੱਜ ਲਾਈਟ ਨੇ ਕਿੰਨਾ ਵਧਾਰਾ ਪਸਾਰਾ ਕਰ ਰੱਖਿਆ ਹੈ। ਅੱਜ ਮੁਲਾਜ਼ਮਾਂ ਦੀ ਗਿਣਤੀ ਦੇਖ ਲਓ ਕਿੰਨੀ ਹੈ। ਇਸ ਕਰਕੇ ਆਪਾਂ ਇਸ ਨੀਤੀ ਦਾ ਪੂਰਜੋਰ ਵਿਰੋਧ ਕਰਾਂਗੇ। ਇੱਕ ਵੀ ਚਿੱਪ ਵਾਲਾ ਮੀਟਰ ਜੇ ਕਿਸੇ ਦੇ ਘਰੇ ਲੱਗਿਆ ਹੋਇਆ ਹੈ, ਨੋਟ ਕਰਾਇਓ ਸਾਰੇ, ਐਸਡੀਓ ਆਓ, ਜੇਈ ਆਓ ਜਾਂ ਕੋਈ ਮਰਜ਼ੀ ਆਓ, ਸਾਰੇ ਪੱਟ ਕੇ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਸੁੱਟਾਂਗੇ। ਕਿਉਂਕਿ ਆ ਜਿਹੜਾ ਚਿੱਪ ਵਾਲਾ ਮੀਟਰ ਹੈ, ਇਹ ਭਰਾਵੋ ਸਾਡੀ ਮੌਤ ਕੇ ਵਾਰੰਟ ਹੈ। ਕਿਉਂਕਿ ਇਸਨੇ ਅੱਧੀ ਰਾਤ ਵੀ ਕੋਈ ਰਿਸ਼ਤੇਦਾਰ ਆ ਰਿਹਾ ਹੈ, ਤਾਂ ਵੀ ਇਸਨੇ ਬੋਲ ਦੇਣਾ ਵੀ ਸਾਡਾ ਰਿਚਾਰਜ ਮੁੱਕ ਗਿਆ, ਰਿਚਾਰਜ ਕਰਾ ਲਓ, ਨਹੀਂ ਲਾਈਟ ਗੁੱਲ ਹੋ ਜਾਏਗੀ। ਜਦੋਂ ਆਪਾਂ ਅੱਛਾ, ਉਸ ਤੋਂ ਬਾਅਦ ਨਿਰਾ ਪੁਰਾ ਉਰੇ ਸੀਮਿਤ ਨਹੀਂ ਰਹਿਣੀ ਹੈਗੀ ਗੱਲ ਕਿ ਆਪਣੇ ਘਰਾਂ ਤੱਕ ਸੀਮਿਤ ਰਹਿ ਗਈ ਆ। ਆਪਣੀ ਖੇਤੀ ਮੋਟਰਾਂ ਦੇ ਵਿੱਚ ਵੀ ਲੱਗਣੇ ਆ। ਜਦੋਂ ਕਿ ਆਪਾਂ ਕੱਦੂ ਕਰਿਆ ਕਰਾਂਗੇ, ਬੋਲਿਆ ਕਰੇਗਾ ਮੀਟਰ, ਜਿਵੇਂ ਮੋਬਾਈਲ ਬੋਲ ਰਿਹਾ ਬਈ ਭਰਾਵਾ, ਜੇ ਟਾਹਲੀ ਵਾਲਾ ਕਿੱਲੇ ਦਾ ਕੱਦੂ ਕਰਨਾ ਹੈ, 2000 ਰੁਪਇਆ ਰਿਚਾਰਜ ਕਰਾ ਦਿਓ, ਤਾਂ ਤੇਰਾ ਟਾਹਲੀ ਵਾਲਾ ਕਿੱਲੇ ਦਾ ਕੱਦੂ ਹੋਏਗਾ, ਨਹੀਂ ਲਾਈਟ ਨੇ ਗੁੱਲ ਹੋ ਜਾਣਾ ਹੈ। ਇਸ ਕਰਕੇ ਭਰਾਵੋ, ਯਾਰ ਲੜਾਈ ਵੱਡੀ ਹੈ, ਯਾ ਵੱਡੀ ਲੜਾਈ ਦਾ ਆਪਾਂ ਨੇ ਹੁਣ ਰੌਲਾ ਨਾ ਪਾਓ, ਫੈਸਲਾ ਵੀ ਕਰਿਆ ਕਿਸਾਨ ਮਜ਼ਦੂਰ ਮੋਰਚੇ ਨੇ ਕਿ ਆਪਣੀਆਂ ਦੋ ਪਾਲਿਸੀਆਂ ਨੂੰ ਰੱਦ ਕਰਾਉਣ ਵਾਸਤੇ, ਲੈਂਡ ਪੂਲਿੰਗ ਪਾਲਿਸੀ ਵੀ ਜਿਹੜੀ ਚਾਹੇ ਸਰਕਾਰ ਨੇ ਵਾਪਸ ਲੈ ਲਈ ਸਾਡੇ ਲੋਕਾਂ ਦੇ ਦਬਾਅ ਕਰਕੇ, ਨਾਲ ਹੀ ਨਾਲ ਸਮਾਰਟ ਮੀਟਰ ਹੈ ਜਿਹੜੇ, ਉਹਨਾਂ ਦੀ ਲੜਾਈ ਵੀ ਜਾਰੀ ਹੈ।
ਬੋਲੋ ਨਾ, ਬੋਲ ਬੰਦ, ਚੁੱਪ ਕਰੋ, ਕਿਆ ਬੋਲੋ ਨਾ।
ਆਪਾਂ ਨੇ 20 ਤਰੀਕ ਨੂੰ ਜਲੰਧਰ ਦੇ ਵਿੱਚ ਕੁੱਕੜ ਪਿੰਡ ਕੀ ਮੰਡੀ ਹੈ, ਦਾਣਾ ਮੰਡੀ ਮੈਂ ਵੱਡੀ ਮਹਾਪੰਚਾਇਤ ਕਰਕੇ ਜਿਵੇਂ ਲੈਂਡ ਪੂਲਿੰਗ ਵਾਪਸ ਕਰਾਈ ਹੈ, ਇਸੇ ਤਰ੍ਹਾਂ ਹੀ ਜਿਹੜੇ ਅਡਾਨੀ ਅੰਬਾਨੀ ਕੇ ਛਿੰਬ ਸਿਸਟਮ ਮੀਟਰ ਹੈ, ਇਹਨਾਂ ਨੂੰ ਸਾਰਿਆਂ ਨੂੰ ਰੱਦ ਕਰਾਵਾਂਗੇ। ਕਿ ਹਮੇਂ ਇਸ ਗੱਲ ਕੇ ਦੋਖੀ ਨਹੀਂ ਕਿ ਸਾਡੇ ਮੀਟਰ ਸੜੇ ਹੋਏ ਨਾ ਲੱਗਣ, ਲੱਗ ਜਾਣ, ਪਰ ਜਿਹੜੇ ਪਹਿਲਾਂ ਗਰਾਰੀ ਵਾਲੇ ਮੀਟਰ ਤੇ, ਉਹ ਗਰਾਰੀ ਵਾਲੇ ਮੀਟਰ ਆਪਣੇ ਕਿਸਾਨਾਂ ਕੇ ਇੰਨੇ ਪੱਖ ਮੈਂ ਤੇ ਕਿ ਉਹ ਜਿੰਨੀ ਲਾਈਟ ਫੂਕਦੇ ਉਨੀ ਹੀ ਦੱਸਦੇ। ਉਸ ਤੋਂ ਬਾਅਦ ਉਹਨਾਂ ਨੂੰ ਫੇਲ ਕਰਕੇ ਇਲੈਕਟ੍ਰੋਨ ਮੀਟਰ ਲੈ ਕੇ ਆਏ ਹੈ, ਜਿਹੜੇ ਕਿ ਹਾਲਾਂ ਬਹੁਤ ਜ਼ਿਆਦਾ ਛੇਤੀ ਸੜ ਜਾਏ।
ਆਉਣ ਵਾਲੀ ਹੈ।
ਅਤੇ ਉਸ ਤੋਂ ਅਗਲੀ ਗੱਲ, ਹੁਣ ਇਹਨਾਂ ਨੇ ਉਹਨਾਂ ਨੂੰ ਵੀ ਖਤਮ ਕਰਕੇ ਸਮਾਰਟ ਮੀਟਰ ਲੈ ਕੇ ਆ ਰਹੇ ਅਸੀਂ। ਸਮਾਰਟ ਮੀਟਰ ਦਾ ਨਾਂ ਲਿਆ ਗਿਆ, ਪਰ ਅਸੀਂ ਮੁਲਾਜ਼ਮ ਵੀ ਕਹਿੰਦੇ ਆ, ਭਾਈ ਇਹ ਸਮਾਰਟ ਮੀਟਰ ਹੈ, ਚਿੱਪ ਵਾਲਾ ਨਾ ਕੋਈ ਇਸਮੇਂ। ਪਰ ਅਸੀਂ ਖੋਲ ਕੇ ਦੇਖਿਆ ਬੱਲਰਾ ਪਿੰਡ ਕੇ ਵਿੱਚ, ਅੱਜ ਵੀ ਖੋਲ ਲਿਓ, ਫਾਈਲ ਜੀ ਕੀ ਹੈ, ਟੈਲ ਕੀ ਚਿੱਪ ਪਈ ਹੋਈ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਕਿਸੇ ਨੇ ਇੱਕ ਵੀ ਮੀਟਰ ਨਹੀਂ ਲੱਗਣ ਦਿੰਦੇ ਆਪਣੇ ਪਿੰਡ ਦੇ ਵਿੱਚ। 20 ਤਰੀਕ ਨੂੰ ਕੁੱਕੜ ਪਿੰਡ ਕੀ ਦਾਣਾ ਮੰਡੀ ਦੇ ਵਿੱਚ ਵੱਡੀ ਮਹਾ ਪੰਚਾਇਤ ਹੋ ਰਹੀ ਹੈ ਸਮਾਰਟ ਮੀਟਰਾਂ ਵਾਸਤੇ, ਕਿਉਂਕਿ ਸਰਕਾਰ ਨੂੰ ਯਾ ਦੱਸਦਾ ਵੀ ਹੀ ਲੋਕ ਕਿਸੇ ਹਾਲਤ ਦੇ ਵਿੱਚ ਤੇਰੀ ਆ ਨੀਤੀ ਪਾਲਿਸੀ ਨੂੰ ਨਹੀਂ ਲਾਗੂ ਹੋਣ ਦਿੰਦੇ। ਇਸ ਕਰਕੇ ਭਰਾਵੋ ਦੇਖੋ, ਜਦ ਸਰਕਾਰ ਆ ਕੋਈ ਚੀਜ਼ ਲੈ ਕੇ ਆਵੇ, ਉਦੋਂ ਆਪਣੇ ਮੂੰਹਾਂ ਤੇ ਇੱਕ ਵਾਰ ਹੈ ਮਿੱਠਾ ਇੰਨਾ ਚਾੜ੍ਹਦੇ ਆ ਜ਼ਹਿਰ ਦੇ ਉੱਪਰ ਸਲਫਾਸ ਕੇ ਵਿੱਚ ਕਿ ਜਦੋਂ ਲਾਗੂ ਕਰੇ ਉਸ ਟਾਈਮ ਉਹ ਕਹਿੰਦੇ ਆ ਵੀ ਇਹ ਵਧੀਆ ਗੱਲ ਹੈ। ਦੇਖੋ, ਪਹਿਲਾਂ ਉਹਨਾਂ ਨੇ 2 ਸਾਲ ਹਰ ਘਰ ਕੇ ਬੱਚੇ ਬੱਚਿਆਂ ਨੂੰ ਆਦਤ ਪਾਉਣ ਵਾਸਤੇ ਜੀਓ ਕੇ ਸਿੰਮ ਫਰੀ ਦੇ ਆ 2 ਸਾਲ। ਅੱਜ ਜਦੋਂ ਆਪਣੇ ਬੱਚਿਆਂ ਦੀ ਵੀ ਆ ਜੇ ਨਾ ਮੋਬਾਈਲ ਦਈਏ ਰੋਟੀ ਨਹੀਂ ਖਾਂਦੇ, ਤਾਂ ਹਰ ਇੱਕ ਬੱਚਾ ਬੱਚਾ ਦਾ ਮੋਬਾਈਲ ਕਰ ਦਈਏ, 700-700 ਕਾ ਰਿਚਾਰਜ, 800-800 ਕਾ ਰਿਚਾਰਜ 3-3 ਮਹੀਨਿਆਂ ਵਾਸਤੇ ਪੈਣ ਲੱਗ ਗਿਆ। ਉਦੋਂ ਜਦੋਂ ਕਿ ਫਿਰ ਇਹਨਾਂ ਨੇ ਗੈਸ ਸਿਲੰਡਰ ਫਰੀ ਵੰਡੇ ਹੈ। ਇੱਕ ਜੇ ਸਾਡੀਆਂ ਮਾਈਆਂ ਗੁੱਸਾ ਮੰਨ ਲਓ, ਜਿਸਕੇ ਘਰੇ ਪਾਥੀਆਂ ਲੱਕੜਾਂ, ਉਹ ਵੀ ਨਹੀਂ ਰੋਟੀਆਂ ਪਕਾਉਂਦੀਆਂ ਹੈਗੀਆਂ, ਕਿਉਂਕਿ ਗੈਸ ਸਿਲੰਡਰ ਪਹਿਲਾਂ ਫਰੀ ਦੇ, ਹੁਣ 1100 ਦਾ ਕਰ ਦਿਆ। ਇਹ ਜਦੋਂ ਪਹਿਲਾਂ ਯੂਰੀਆ ਵੰਡੀ ਹੈ, ਯੂਰੀਆ ਵੰਡੀ ਹੈ, 5-5 ਕਿਲੋ ਕੀ ਥੈਲੀਆਂ ਦਈਆਂ ਗ੍ਰਾਮ ਸੇਵਕਾਂ ਨੇ ਵੀ ਪਾ ਕੇ ਦੇਖੋ, ਉਹ ਲਾਗੂ ਕਰ ਦੀ, ਅੱਜ ਯੂਰੀਆ ਕੀ ਸ਼ਾਰਟ ਦਿਖਾਉਣ ਲੱਗੇ। ਜਦੋਂ ਬਿਜਲੀ ਬੋਰਡ ਨੇ ਆਪਕਾ ਦਾ ਪਸਾਰਾ ਕਰਨਾ ਦਾ, ਉਸ ਸਮੇਂ ਕਿਸਾਨ ਨੂੰ ਕਿਸਾਨ ਡਰਾਇਆ ਕਰਦੇ ਵੀ ਇਹਨਾਂ ਨੂੰ ਲਾਈਟ ਕੀ ਲੋੜ ਨਹੀਂ ਹੈ, ਮੈਂ ਤਾਂ ਚਿੰਬੜ ਕੇ ਮਰ ਜਾਂਗੇ। 5-5 ਹਜ਼ਾਰ ਰੁਪਇਆ ਤਾਂ ਮੈਂ ਸਿਆਣੇ ਬੈਠੇ ਹੋ, ਮੋਟਰ ਕਨੈਕਸ਼ਨ ਲਵਾਉਣ ਵਕਤ 5000 ਰੁਪਇਆ ਕੋਠਾ ਪਾਉਣ ਵਾਸਤੇ ਦਿਆ ਕਰਦੇ। ਅੱਜ ਦੇਖ ਲਓ, 5-5 ਲੱਖ ਰੁਪਇਆ ਚੱਕੀ ਫਿਰੇ, ਕਿਸੇ ਨੂੰ ਮੋਟਰ ਕਨੈਕਸ਼ਨ ਨਹੀਂ ਮਿਲਦਾ। ਇਸ ਕਰਕੇ ਭਰਾਵੋ, ਇਹ ਨੀਤੀ ਹੈ, ਇਸ ਨੀਤੀ ਨੂੰ ਆਪਾਂ ਹਰ ਹਾਲਤ ਲੋਕਾਂ ਦੇ ਇਕੱਠ ਕੇ ਜ਼ੋਰ ਨਾਲ ਮੋੜੀ ਜਾਏਗੀ। ਜੇ ਅੱਜ ਤੁਸੀਂ ਇਕੱਠੇ ਹੋਏ ਹੋ ਤਾਂ ਭਰਾਵੋ, ਅੱਜ ਆਪਾਂ ਜਿਹੜੇ ਮੀਟਰ ਲੱਗੇ ਆ, ਕੋਈ ਇਹਨਾਂ ਦਾ ਅਧਿਕਾਰੀ ਆਵੇਗਾ ਇਹਨਾਂ ਨੂੰ ਛਡਾਉਣ ਵਾਸਤੇ, ਆਪਣਾ ਹਰ ਵਾਰ ਇਹ ਆ ਤਰੀਕਾ ਹੈ ਕਿ ਆਪਾਂ ਜੇ ਛੋਟਾ ਮੁਲਾਜ਼ਮ ਨੂੰ ਉਸ ਟਾਈਮ ਛੱਡਦੇ ਹਾਂ, ਵੱਡੇ ਨੂੰ ਘੇਰ ਲਾਂਗੇ, ਤਾਂ ਆਪਾਂ ਉਹ ਸਾਰੇ ਮੀਟਰ ਪਾੜ ਕੇ ਉਸ ਨੂੰ ਕਹਾਂਗੇ ਵੀ ਮੈਂ ਇੱਕ ਵੀ ਮੀਟਰ ਨਹੀਂ ਲੱਗਣ ਦਿੰਦੇ। ਇੱਕ ਗੱਲ ਕਾ ਸਾਡੇ ਨਾਲ ਆ ਵੀ ਵਾਅਦਾ ਹੈ, ਪਹਿਲਾਂ ਵੀ ਸਮੇਂ ਪਰਤਾਇਆ ਜਿੰਨਾ ਜਥੇਬੰਦੀ ਨੇ ਕਿਹਾ ਤਾਂ ਕੈਪਟਨ ਸਰਕਾਰ ਵਕਤ ਵੀ ਬਿੱਲ ਭਰੋ, ਤੁਹਾਨੂੰ ਬਾਉਂਸ ਆ ਕੇ ਰੇਟ ਵਾਪਸ ਆ ਜਾਏਂਗੇ। ਜਿਹੜੇ ਜਥੇਬੰਦੀ ਕੇ ਸਿਰ 'ਤੇ ਖੜੇ ਰਹੇ, ਸਾਰਿਆਂ ਕੇ ਰੱਦ ਕਰਾਏ, ਸਾਰਿਆਂ ਕੇ ਮਾਫ ਹੋਏ ਆ ਬਿੱਲ। ਜਿਹੜਿਆਂ ਨੂੰ ਅੱਜ ਵੀ ਜੁਰਮਾਨੇ ਦਾ ਡਰ ਹੈ ਵੀ ਮੇਰਾ ਮੀਟਰ ਸੜ ਰਿਹਾ ਬਈ, ਮੈਨੂੰ ਐਵਰੇਜ ਦਾ ਬਿੱਲ ਪਾਈ ਗਿਆ 2 ਲੱਖ ਹੋ ਗਿਆ, 4 ਲੱਖ ਹੋ ਗਿਆ, ਕਿਸੇ ਦਾ 1 ਰੁਪਿਆ ਭਰਨ ਨਹੀਂ ਦਿੰਦੇ ਆਗੇ, ਮਾਫ ਕਰਾਵਾਂਗੇ। ਮੀਟਰ, ਇਲੈਕਟ੍ਰੋਨ ਮੀਟਰ ਲਵਾਵਾਂਗੇ, ਅੱਜ ਲਾ ਦਿਓ, ਕੱਲ੍ਹ ਨੂੰ ਲਾ ਦਿਓ, ਸਿੰਮ ਵਾਲਾ ਮੀਟਰ ਇੱਕ ਵੀ ਨਹੀਂ ਲੱਗਣ ਦਿੰਦੇ। ਇਸ ਕਰਕੇ ਮੈਂ ਬਹੁਤ ਸਤਿਕਾਰਯੋਗ ਹਾਂ ਕਿ ਮਾੜਾ ਜਿਹਾ ਸੱਦਾ ਮੈਂ ਰੇਡੂਆ ਮੈਂ ਬੋਲਣ ਸਾਰਾ ਸਾਰਾ ਨਗਰ ਇੱਕ ਜਗ੍ਹਾ ਇਕੱਠੇ ਹੋ ਜਾਓ, ਤਾਂ ਹੀ ਆਪਾਂ ਲੜਾਈ ਨੂੰ ਜਿੱਤਾਂਗੇ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਆਪਣਾ ਸੰਘਰਸ਼ ਜਾਰੀ ਹੈ, ਜਦੋਂ ਤੱਕ ਕੋਈ ਮੁਲਾਜ਼ਮ ਆ ਕੇ ਇਹਨਾਂ ਵਾਸਤੇ ਗੱਲ ਨਹੀਂ ਕਰਦਾ, ਉਦੋਂ ਤੱਕ।
ਬਹੁਤ ਬਹੁਤ ਧੰਨਵਾਦ ਸ਼ਰਮਾ ਜੀ ਦਾ, ਜਿਨ੍ਹਾਂ ਦੱਸਿਆ ਕਿ ਮੀਟਰਾਂ ਦਾ ਵਿਰੋਧ ਹੈ, ਜਥੇਬੰਦੀਆਂ ਵੱਲੋਂ ਵਿਰੋਧ ਹੈ ਕਿ ਇੱਕ ਵੀ ਮੀਟਰ ਨਹੀਂ ਲੱਗਣ ਦਿਆਂਗੇ। ਪਰ ਭਰਾਵੋ, ਤੁਹਾਨੂੰ ਦੱਸ ਦਈਏ, ਆਪਣੇ ਵਿੱਚੋਂ ਹੀ ਕੋਈ ਸਾਡੇ ਭੁੱਲੇ ਭਟਕੇ ਕਿਸਾਨ ਲਾ ਲਓ, ਵੀਰ ਦੂਜੇ ਭਰਾ ਲਾ ਲਓ, ਕਈ ਵਾਰੀ ਸਰਕਾਰਾਂ ਤੇ ਟੇਕ ਰੱਖਦੇ ਨੇ ਕਿ ਸਾਡਾ ਮੰਤਰੀ ਆਏਗਾ, ਸਾਡਾ ਵਿਕਾਸ ਕਰੇਗਾ। ਪਿੱਛੇ ਜਿਹੇ ਅਸੀਂ ਇੱਥੇ ਆਏ ਸੀ, ਸਾਨੂੰ ਕਹਿੰਦੇ ਸੀ ਕਿ ਤੁਸੀਂ ਵਿਕਾਸ ਦੇ ਵਿਰੋਧੀ ਹੋ, ਪਿੰਡ ਦਾ ਵਿਕਾਸ ਨਹੀਂ ਹੋਣ ਦਿੰਦੇ। ਆ ਬੈਠਾ ਤੁਹਾਡੇ ਸਾਹਮਣੇ ਵਿਕਾਸ, ਜਿਹੜਾ ਤੁਹਾਡੇ ਚੁੱਲ੍ਹਿਆਂ ਦੀ ਰੋਟੀ ਵੀ ਪਕਾਉਣ ਤੋਂ ਤੁਹਾਨੂੰ ਰੋਕ ਰਿਹਾ। ਵਿਕਾਸ ਦੇ ਨਾਂ ਤੇ ਵਿਨਾਸ਼ ਕਰ ਰਹੇ ਨੇ ਤੁਹਾਡਾ। ਸੋਚੋ, ਸਮਝੋ, ਅਜੇ ਵੀ ਸਿਆਣੇ ਬਣ ਜਾਓ। ਹੁਣ ਤਾਂ ਮੰਤਰੀਆਂ ਮੁੰਤਰੀਆਂ ਨੇ ਤੁਹਾਨੂੰ ਕੁਛ ਨਹੀਂ ਦੇਣਾ, ਤੁਹਾਡਾ ਵਿਕਾਸ ਨਹੀਂ ਕਰਨਾ, ਤੁਹਾਡਾ ਵਿਨਾਸ਼ ਕਰ ਦੇਣਗੇ ਉਹ। ਜਥੇਬੰਦੀ ਤੇ ਟੇਕ ਰੱਖਿਆ ਕਰੋ ਥੋੜ੍ਹੀ ਜਿਹੀ, ਜ਼ਰੂਰੀ ਹੈ। ਜੇ ਬਚਾਉਣਾ ਹੈ ਤੇ ਜਥੇਬੰਦੀਆਂ ਡੰਡਾ ਤੇ ਝੰਡਾ ਬਚਾ ਸਕਦਾ ਹੈ। ਕਿਸੇ ਮੰਤਰੀ ਨੇ, ਕਿਸੇ ਸੰਤਰੀ ਨੇ ਤੁਹਾਡੇ ਕੁਛ ਨਹੀਂ ਸਵਾਰਨਾ। ਬੇਸ਼ੱਕ ਉਹ ਆਪਾਂ ਨੂੰ 2 ਮਿੰਟ ਦਾ ਲਾਰਾ ਲੱਪਾ ਲਾ ਕੇ ਤੁਰ ਜਾਂਦੇ ਨੇ, ਆਪਾਂ ਨੂੰ ਮਿੱਠੀਆਂ ਗੋਲੀਆਂ ਦੇ ਕੇ ਤੁਰ ਜਾਂਦੇ ਨੇ, ਪਰ ਜੇ ਸਵਾਰਨਾ ਤੁਹਾਡਾ ਆ ਡੰਡੇ ਤੇ ਝੰਡੇ ਵਾਲੇ ਨੇ ਸਵਾਰਨਾ। ਹੁਣ ਵੀ ਰੋਕਾਂਗੇ, ਫਿਰ ਵੀ ਜਿੰਨੀ ਦੇਰ ਆਉਣਗੇ ਤੇ ਵਿਰੋਧ ਕਰਾਂਗੇ ਇਹਨਾਂ ਦਾ। ਸਰਕਾਰ ਦੇ ਨੱਕ 'ਚ ਦਮ ਲਿਆਵਾਂਗੇ ਕਿ ਨਹੀਂ ਮੀਟਰ ਲੱਗਣ ਦਿਆਂਗੇ। ਜਿੰਨਾ ਚਿਰ ਪਾਲਿਸੀ ਵਾਪਸ ਨਹੀਂ ਹੁੰਦੀ, ਸੰਘਰਸ਼ ਜਾਰੀ ਰਹੇਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਉਨੀ ਦੇਰ ਰੋਕ ਕੇ ਰੱਖਾਂਗੇ ਜਿੰਨਾ ਚਿਰ ਪ੍ਰਸ਼ਾਸਨ ਕੋਈ ਵਿਸ਼ਵਾਸ ਨਹੀਂ ਦਵਾ ਕੇ ਦਵਾਉਂਦਾ ਕਿ ਪਿੰਡ ਦੇ ਵਿੱਚ ਦੁਬਾਰਾ ਮੀਟਰ ਲਾਉਣ ਵਾਸਤੇ ਕੋਈ ਮੁਲਾਜ਼ਮ ਨਹੀਂ ਭੇਜਾਂਗੇ। ਧੰਨਵਾਦ ਜੀ।